ਇੱਕ ਦਿਨ ਗੁਰੂ ਹਰਗੋਬਿੰਦ ਜੀ ਸ਼ਿਕਾਰ ਖੇਡ ਰਹੇ ਸਨ। ਸ਼ਿਕਾਰ ਖੇਡਦੇ ਖੇਡਦੇ ਆਪ ਜੀ ਚੱਬੇ ਪਿੰਡ ਕੋਲ ਜਾ ਨਿਕਲੇ। ਉੱਧਰ ਭਾਈ ਗੁਰਦਾਸ ਜੀ ਪਾਸ ਮਾਤਾ ਸੁਲੱਖਣੀ ਜੀ ਨੇ ਫਰਿਆਦ ਕੀਤੀ ਕਿ ਮੇਰੇ ਘਰ ਕੋਈ ਪੁੱਤਰ ਨਹੀਂ, ਮੇਰੀ ਝੋਲੀ ਖੁਸ਼ੀਆਂ ਨਾਲ ਭਰ ਦੇਵੋ। ਭਾਈ ਗੁਰਦਾਸ ਜੀ ਨੇ ਕਿਹਾ, ਆਪ ਛੇਵੇਂ ਗੁਰੂ ਹਰਗੋਬਿੰਦ ਜੀ ਪਾਸ ਸ਼ਰਨ ਵਿੱਚ ਜਾਓ, ਉਹ ਦੀਨ ਦੁਨੀਆ ਦੇ ਮਾਲਕ ਹਨ। ਮਾਈ ਸੁਲੱਖਣੀ ਜੀ ਭਾਈ ਗੁਰਦਾਸ ਜੀ ਦੇ ਕਹੇ ਅਨੁਸਾਰ ਕਾਗਜ਼ ਤੇ ਦਵਾਤ ਲੈ ਗਈ। ਮਾਈ ਨੇ ਗੁਰੂ ਜੀ ਦੇ ਚਰਨ ਜਾ ਫੜੇ। ਉਸ ਸਮੇਂ ਆਪ ਜੀ ਸ਼ਿਕਾਰ ਖੇਡਦੇ ਹੋਏ ਘੋੜੇ ਉੱਪਰ ਸਵਾਰ ਸਨ। ਮਾਈ ਸੁਲੱਖਣੀ ਜੀ ਨੇ ਛੇਵੇਂ ਪਾਤਸ਼ਾਹ ਦੇ ਪਾਸ ਫਰਿਆਦ ਕੀਤੀ ਕਿ ਮੇਰੀ ਝੋਲੀ ਪੁੱਤਰ ਦੀ ਦਾਤ ਪਾ ਦਿਓ। ਗੁਰੂ ਜੀ ਨੇ ਮਾਈ ਜੀ ਨੂੰ ਜਵਾਬ ਦਿੱਤਾ, ਬੀਬੀ ਜੀ, ਆਪ ਜੀ ਦੇ ਭਾਗਾਂ ਦੇ ਵਿੱਚ ਪੁੱਤਰ ਨਹੀਂ ਹੈ। ਮਾਈ ਸੁਲੱਖਣੀ ਜੀ ਨੇ ਹੱਥ ਬੰਨ੍ਹ ਕੇ ਫਰਿਆਦ ਕੀਤੀ ਕਿ ਜੇ ਅੱਗੇ ਨਹੀਂ ਲਿਖਿਆ ਤਾਂ ਹੁਣ ਲਿਖ ਦੇਵੋ, ਅੱਗੇ ਵੀ ਆਪ ਲਿਖਣ ਵਾਲੇ ਹੋ, ਹੁਣ ਵੀ ਆਪ ਹੀ ਹੋ। ਮਾਈ ਦਾ ਉੱਤਰ ਸੁਣ ਆਪ ਬਹੁਤ ਹੀ ਪ੍ਰਸੰਨ ਹੋਏ। ਮਾਈ ਸੁਲੱਖਣੀ ਜੀ ਨੇ ਆਪ ਜੀ ਨੂੰ ਕਾਗਜ਼ ਤੇ ਕਲਮ ਫੜਾ ਦਿੱਤੀ। ਜਦ ਗੁਰੂ ਜੀ ਕਾਗਜ਼ ਉੱਪਰ ਏਕਾ ਪਾਉਣ ਲੱਗੇ ਤਾਂ ਘੋੜੇ ਨੇ ਪੈਰ ਚੁੱਕ ਲਏ, ਏਕੇ ਦੀ ਥਾਂ ਸਾਤਾ ਪੈ ਗਿਆ। ਗੁਰੂ ਹਰਗੋਬਿੰਦ ਸਾਹਿਬ ਜੀ ਮਾਈ ਸੁਲੱਖਣੀ ਜੀ ਨੂੰ ਕਹਿਣ ਲੱਗੇ, ਮਾਈ, ਪਰਮਾਤਮਾ ਦਾ ਸਿਮਰਨ ਕਰਿਆ ਕਰ, ਤੇਰੇ ਘਰ ਸੱਤ ਪੁੱਤਰ ਪੈਦਾ ਹੋਣਗੇ। ਇਹ ਬਚਨ ਸੁਣ ਮਾਈ ਬੜੇ ਹੀ ਪ੍ਰਸੰਨ ਹੋਏ। ਮਾਈ ਸੁਲੱਖਣੀ ਜੀ ਦੇ ਘਰ ਗੁਰੂ ਜੀ ਦੇ ਹੁਕਮ ਅਨੁਸਾਰ ਸੱਤ ਪੁੱਤਰ ਪੈਦਾ ਹੋਏ, ਜੋ ਗੁਰੂ ਘਰ ਦੇ ਬੜੇ ਹੀ ਪ੍ਰੇਮੀ ਤੇ ਸ਼ਰਧਾਲੂ ਸਨ।